ਦੀ ਨਾ ਆਟੋ ਸਲਫ ਨਾ ਮਾਰੀ, ਬੈਟਰੀ ਡਾਊਨ ਹੋ ਜਾਣੀ ਆ।
ਭਾਈ ਕਰੀ ਯਾਰ ਸਟਾਰਟ ਇਹਨੂੰ ਮਾੜਾ ਜਿਹਾ।
ਕਰਦਾ ਜਾਣ ਕਰਦਾ।
ਸਟਾਰਟ ਕਰੀ, ਫਿਰ ਚਲਾਣੀ ਆ ਯਾਰ।
ਇਧਰੋਂ ਆਪਾਂ ਘਰੋਂ ਹੁੰਦੇ ਹੋਏ ਇੱਧਰ ਆ ਗਏ ਸੀਗੇ ਇਹ ਮੈਨੂੰ ਗੱਡੀ ਦਵਾਉਣ, ਤੇ ਦੇਖੋ ਗੱਡੀ ਕਿੱਦਾਂ ਕਰਨੀ ਆਪਾਂ ਹੋਰ ਲੈ ਆਵਾਂਗੇ। ਤੇ ਜਿੰਨੇ ਆਪਣੇ ਯਾਰ ਵੇਲੀ ਨੂੰ ਸਬਜ਼ੀ ਤੋਂ ਥੋੜੀ ਰਹਿਣ ਦੇਣਾ ਐਤਕੀ ਸਿਆਲ ਆਪਾਂ ਸਬਜ਼ੀਆਂ ਸਬਜ਼ੀਆਂ ਸ਼ਾਹ ਕਹਿੰਦਾ ਕਵਾ ਕਵਾ ਇਹਨਾਂ ਨੇ ਧੁੰਨੀਆਂ ਹਰੀਆਂ ਕਰ ਦੇਣੀਆਂ।
ਖਵਾ ਖਵਾ ਕੇ ਦੀਆਂ ਧੁੰਨੀਆਂ ਹੀ ਹਰੀਆਂ ਕਰ ਦੇਣੀਆਂ।
ਹਾਂਜੀ ਗਾਇਸ, ਸਤਿ ਸ੍ਰੀ ਅਕਾਲ, welcome to another vlog. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਸਭ ਤੋਂ ਵੱਡਾ ਅੱਜ ਆਪਣਾ ਨੁਕਸਾਨ ਹੋ ਗਿਆ। ਦੱਸੀ ਸ਼ਾਹ ਮੜਾ ਕੀ ਹੋਇਆ?
ਨੁਕਸਾਨ ਇਹ ਹੋ ਗਿਆ ਵੀ ਆਪਾਂ ਵੀਡੀਓ ਗੱਡੀ ਚਲਾਉਣੀ ਸੀਗੀ ਤਿੰਨਾਂ ਟਾਇਰਾਂ ਤੇ, ਤੇ ਵਿੱਚ ਮੁੰਡੇ ਆ ਗਏ ਦੋ ਕੁ ਹੋਰ, ਗੱਲਾਂ ਯਾਰ ਦੋਸਤ ਗੱਲਾਂ ਕਰਨ ਲੱਗ ਪਏ, ਤੇ ਉਹ ਚੇਤਾ ਭੁੱਲ ਗਿਆ, ਵੀਡੀਓ ਰੁਕੀ ਰਹੀ ਤੇ ਉਹ ਗੱਡੀ ਚਲਾ ਲਈ ਤਿੰਨਾਂ ਟਾਇਰਾਂ ਤੇ, ਤੇ ਵੀਡੀਓ ਬਣੀ ਨਹੀਂ, ਬਾਅਦ ਚ ਪਤਾ ਲੱਗਾ।
ਹੂੰ ਵੀਡੀਓ ਮੈਂ ਇੱਥੇ ਸਾਈਡ ਥੱਲੇ ਬੰਦ ਕਰਤੀ, ਮੈਂ ਕਿਹਾ ਚੱਲ ਇਦਾਂ ਹੀ ਬਣਾ ਲੈਂਦੇ ਆ। ਤੇ ਇੱਕ ਮਿੱਤਰ ਤੁਹਾਨੂੰ ਚੀਜ਼ ਕਰੋ ਚੈੱਕ।
ਲਾਗੇ ਸਿੱਧਾ ਲਾਗੇ ਸਿੱਧਾ।
ਹੈਂ ਆ ਸਦੀ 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 ਸ਼ਾਹ ਦੇਖੋ ਲਾਗੇ ਸਾਦਾ ਦੇਖਣ ਲੱਗ ਪਈ, ਦੇਖਣ ਲੱਗ ਪਈ ਓਏ।
ਇਹ ਬੱਚੇ ਆ ਤਾਂ ਨਹੀਂ ਆਉਂਦੇ, ਧੁੱਪ ਸੇਕ ਦਿਓ ਇਹਦੇ, ਵੱਡਾ ਹੁੰਦਾ ਉਹਨੇ ਆ ਜਾਣਾ ਸੀ।
ਤੇ ਮਿੱਤਰੋ ਅੱਠ ਸਾਢੇ ਅੱਠ ਵਜੇ ਦੇ ਲੱਗੇ ਪਏ ਸੀ ਮਿਹਨਤ ਕਰ, ਪਹਿਲਾਂ ਟਾਇਰ ਖੋਲਿਆ, ਫੇਰ ਗੱਡੀ ਚਲਾਈ, ਉਹ ਉੱਥੋਂ ਲੈ ਗਏ ਇੱਥੋਂ ਤੱਕ, ਕਈ ਕੁਛ ਕੀਤਾ, ਉਹ ਉੱਥੋਂ ਤੱਕ ਲੈ ਗਏ ਸੀਗੇ, ਭੱਜ ਭੱਜ ਕੇ ਮਗਰ ਵੀਡੀਓ ਬਣਾਈ ਤੇ ਫੇਰ ਕੰਮ ਉਹੀ ਹੋ ਗਿਆ ਯਾਂਗੋ।
ਚੱਲ ਕੋਈ ਨਾ, ਫੇਰ ਕਿਸੇ ਦਿਨ ਦਿਖਾ ਦਾਂਗੇ।
ਫੇਰ ਕਿਸੇ ਦਿਨ ਕੋਈ ਨਾ ਬਣਾਵਾਂਗੇ ਆਪਾਂ। ਮਰੂਤੀ ਚੱਲ ਜਾਂਦੀ ਹੈ ਤਿੰਨਾਂ ਟਾਇਰਾਂ ਤੇ, ਬਸ ਥੋੜੇ ਜਿਹੜੇ ਆਪਾਂ ਟਾਇਰ ਆ ਕੰਪਨੀ ਵਾਲੇ ਨਹੀਂ ਹੋਣੇ ਚਾਹੀਦੇਗੇ, ਥੋੜੇ ਟਾਇਰ ਵੱਡੇ ਹੋਣੇ ਚਾਹੀਦੇ ਆ। ਕੋਈ ਨਾ ਫੇਰ ਆਪਾਂ ਚਲਾਵਾਂਗੇ ਬਾਬੇ ਦੀ ਮਿਹਰ ਨਾਲ, ਜਦੋਂ ਟਾਇਰ ਪਵਾ ਲਏ ਆਪਾਂ ਫੇਰ ਲੋਏ ਵੀਲ ਨਾ ਪਵਾ ਲਏ।
ਨਹੀਂ, ਆਪਾਂ ਇੱਦਾਂ ਹੀ ਚਲਾ ਲੈਣੇ ਹੁਣ, ਆਪਾਂ ਨੂੰ ਪਤਾ ਤਾਂ ਲੱਗ ਹੀ ਗਿਆ ਵਾ ਵੀ ਜੋ ਟਾਇਰ ਹੱਥ ਜਾਂਦਾ, ਇਹ ਥੋੜੀ ਲਿਪ ਜਾਂਦੀ ਇੱਕ ਬੰਨੇ ਨੂੰ।
ਹਾਂ
ਆਪਾਂ ਨਾਲ ਦੋ ਜਣੇ ਲੈ ਕੇ ਆਵਾਂਗੇ, ਉਹਨਾਂ ਨੂੰ ਦੂਜੀ ਸਾਈਡ ਬਹਾਵਾਂਗੇ, ਫੇਰ ਚਲਾਵਾਂਗੇ।
ਹਾਂ ਤੇ ਮਿੱਤਰੋ ਚਲਾ ਦੇਣੀ ਆ ਆਪਾਂ। ਤੇ ਹੁਣ ਚਲੋ ਚੱਲਦੇ ਆਂ ਸ਼ਾਹ ਹੁਣਾਂ ਦਾ ਜਿਹੜਾ ਉਹਦੇ ਨਾਲ ਆਪਾਂ ਥਾਂ ਬਣਾਇਆ, ਪਿਛਲੇ ਵਲੌਗ 'ਚ ਦੇਖਿਆ ਹੈਗਾ।
ਹਾਂ,
ਤੋਲੀ ਹੁਣ ਲੈ ਕੇ ਉਹਨੇ ਬੀਜ ਤੇ ਚੱਲਦੇ ਆਂ ਸਿੱਧਾ ਆਰ ਸੀ ਐਫ। ਚਲੋ ਮਿੱਤਰੋ ਯੈਂਗੋ ਕੰਮ ਹੋ ਗਿਆ, ਬੜੇ ਅਫਸੋਸ ਦੀ ਗੱਲ ਹੁੰਦੀ ਹਨ।
ਫੇਰ ਜਾ ਕੇ ਬੀਜਦੇ ਆ। ਚਾਹ ਤਾਂ ਨਹੀਂ ਪੀਣੀ?
ਆ ਕੇ ਪੀਨੇ ਕੋਈ ਨਾ।
ਬਣੀ ਪਈ ਆ ਜਾਂ ਚੱਲ ਆਣ ਕੇ ਪੀ ਲੈਂਦੇ ਆ।
ਚਲੋ ਮਿੱਤਰੋ ਚੱਲਦੇ ਆਂ ਹੁਣ। ਲੋ ਵੀ ਮਿੱਤਰੋ ਛਾ ਗਿਆ ਵਾ, ਘਰੇ ਪਹੁੰਚ ਚੁੱਕੇ ਸੀ। ਤਾਂ ਵੇਲ ਬਹੁਤ ਐਂਡ ਲੱਗਦੀ ਮੈਨੂੰ, ਘੈਂਟ ਪੂਰੀ ਗੱਲਬਾਤ ਆ, ਫੁੱਲ ਕੇ ਚੈੱਕ ਕਰੋ।
ਨਾਲੇ ਸ਼ਾਹ ਉਹਨਾਂ ਨੇ ਵੇਚਣੀ ਡੋਗ ਹੈ।
ਸ਼ਾਹ ਹੁਣਾਂ ਨੇ ਵੇਚਣ ਨਾਲ ਡੋਗ ਤੇ ਉਹਦੀ ਆਪਾਂ ਸ਼ਾਰਟ ਵੀਡੀਓ ਪਾ ਦੇਣੀ ਹੁਣੇ, ਅੱਧੇ ਦਸ ਪੰਦਰਾਂ ਮਿੰਟਾਂ 'ਚ ਲੱਗੇ ਆਪਾਂ ਬਣਾਉਣ। ਤੇ ਮਿੱਤਰੋ ਘਾਟਾ ਬਹੁਤ ਮਹਿਸੂਸ ਹੋਣ ਡਿਆ, ਕਿਉਂਕਿ ਆਪਾਂ ਇੰਨੀ ਮਿਹਨਤ ਨਾਲ ਸਵੇਰ ਦੇ ਤਿਆਰ ਸ਼ਿਆਰ ਹੋ ਕੇ ਵੀਡੀਓ ਬਣਾਉਣ ਗਏ ਸੀਗੇ ਤੇ ਪਈ ਨਹੀਂ ਆਪਣੇ, ਪਈ ਮਤਲਬ ਬਣੀ ਨਹੀਂ ਵੀਡੀਓ। ਚਲੋ ਕੋਈ ਚੱਕਰ ਨਹੀਂ, ਬਾਬੇ ਦੀ ਮਿਹਰ, ਆਪਣੇ ਕੋਲ ਵਾਧੂ ਟਾਈਮ ਆ, ਫੇਰ ਕਿਸੇ ਦਿਨ ਕੰਟੈਂਟ ਘੈਂਟ ਜਿਹਾ ਲੈ ਕੇ ਆਵਾਂਗੇ। ਜਿਹੜੀ ਮਰੂਤੀ ਐਂ ਕਰਕੇ ਚਲਾਉਣੀ ਹੁਣ ਆਪਾਂ ਐਂ ਕਰਕੇ, ਇਹ ਤੇ ਬਹੁਤ ਖਰੀਆਂ ਖਰੀਆਂ ਵੀਡੀਓ ਲੈ ਕੇ ਆਉਣੀ ਆ, ਹੱਲੇ ਤਾਂ ਆਪਾਂ ਸਹੀ ਤਰੀਕੇ ਨਾਲ ਸ਼ੁਰੂਆਤ ਵੀ ਨਹੀਂ ਕੀਤੀ ਗਈ। ਤੇ ਚਲੋ ਮਿੱਤਰੋ ਚਾਹ ਚੂਹ ਪੀ ਲਈਏ, ਫਿਰ ਚੱਲਦੇ ਆਂ ਬਸ ਸ਼ਟਾਲਾ ਲੈਣ। ਨਾਲ ਸ਼ਾਹ ਸਬਜ਼ੀਆਂ ਸੂਬਜ਼ੀਆਂ ਵੀ ਲੈ ਆਉਣੀਆਂ ਆਪਾਂ।
ਦੇ ਦੇ ਨਾਲ ਉਹ
ਮੂਲੀ, ਗੰਡਾ, ਉਹ ਤਾਂ ਸਬਜ਼ੀਆਂ ਤਾਂ ਮਿੱਤਰੋ ਬਹੁਤ ਲਾਤੀਆਂ ਆਪਾਂ, ਬਹੁਤ ਲਾਤੀਆਂ ਵਾ। ਇਹ ਮਤਲਬ ਵੀ ਉਧਰ ਸਾਡੇ ਘਰਾਂ ਵੱਲ ਭੇਜ ਭਾਈ ਕੇ ਖੂਹ ਤੇ ਵਾਧੂ ਲਾਤੀਆਂ ਵਾ। ਚਲੋ ਫੇਰ ਵੀ ਕੋਈ ਚੱਕਰ ਨਹੀਂ, ਆਪਾਂ ਹੋਰ ਲੈ ਆਵਾਂਗੇ। ਤੇ ਜਿੰਨੇ ਆਪਣੇ ਯਾਰ ਵੇਲੇ ਨੂੰ ਸਬਜ਼ੀ ਤੋਂ ਥੋੜੀ ਰਹਿਣ ਦੇਣਾ ਐਤਕੀ ਸਿਆਲ ਆਪਾਂ ਸਬਜ਼ੀਆਂ ਸਬਜ਼ੀਆਂ ਸ਼ਾਹ ਕਹਿੰਦਾ ਕਵਾ ਕਵਾ ਇਹਨਾਂ ਨੇ ਧੁੰਨੀਆਂ ਹਰੀਆਂ ਕਰ ਦੇਣੀਆਂ।
ਖਵਾ ਖਵਾ ਕੇ ਦੀਆਂ ਧੁੰਨੀਆਂ ਹੀ ਹਰੀਆਂ ਕਰ ਦੇਣੀਆਂ। ਹਾਂ,
ਤੇ ਕੋਈ ਨਾ ਮਿੱਤਰੋ, ਹੁਣ ਮਿਲਦੇ ਤੁਹਾਨੂੰ ਆਰਸੀਐਫ ਆ ਗਏ ਓਕਾ। ਤੇ ਮਿੱਤਰੋ, YouTube ਦੇ ਸਹਾਰੇ ਰਹੋਗੇ ਤੇ ਭੁੱਖੇ ਮਰੋਗੇ। ਕਹਿਣ ਨੂੰ ਸੌਖਾ ਲੱਗਦਾ ਕੰਮ, ਪਰ ਹੈ ਨਹੀਂ ਆ ਜਿੰਨਾ ਕਿ ਮੈਂ ਸੋਚਿਆ ਹੈਗਾ। ਵੀ ਮੈਂ ਸੋਚਦਾ ਹੈਗਾ ਤੇ ਆਪਾਂ ਪੰਜਾਹ ਸੌ ਚਾਲੀ ਪੰਜਾਹ ਵੀਡੀਓ ਪਾਵਾਂਗੇ, ਥੋੜਾ ਬਹੁਤਾ ਹਜ਼ਾਰ ਪੰਦਰਾਂ ਸੌ ਸਬਸਕ੍ਰਾਈਬਰ ਆ ਜਾਣਗੇ, ਚੱਲ ਆਪਣਾ ਚੱਲ ਜੂ। ਪਰ ਬਾਬੇ ਏਡੀ ਜਲਦੀ ਨਹੀਂ ਆ ਕੰਮ ਹੈ ਬਹੁਤ ਜ- ਹਾਂ, ਐਡ ਊਡ ਵੀ ਸਾਰੇ ਕਰਿਆ ਕਰਨੀ।
ਨਾਲੇ ਕਿਹਾ ਆਪਾਂ ਚੀਜ਼ਾਂ ਦੀ ਵੇਖ ਵਿਕਾਊ ਵਾਲੀ ਐਡ ਵੀ ਦਿਆ ਕਰਨੀ ਹੈ।
ਹੁਣ ਆਪਾਂ YouTube ਵੱਲ ਨੂੰ ਚੰਗੀ ਤਰ੍ਹਾਂ ਸਿੱਧੇ ਹੋਣਾ ਵਾ। ਤੇ ਮਿੱਤਰੋ, ਕੀ ਨਾਮ ਲੈਂਦੇ ਆ ਉਹ, ਕੀ ਕਹਿਣ ਲੱਗਾ ਹੈਗਾ, ਗੱਲ ਸ਼ਾਨ ਵਿੱਚੇ ਭੁਲਾਤੀ। ਤੇ ਆੜਦਿਆਂ ਕਹਿੰਦੇ ਜਿੰਨਾ ਕੰਮ ਸੌਖਾ ਲੱਗਦਾ ਨਾ, ਓਨਾ ਹੈ ਨਹੀਂ ਆ। ਹਲੇ ਮੈਨੂੰ ਤੀਹ ਪੈਂਤੀ ਦਿਨ ਹੀ ਹੋਏ ਆ ਤੇ ਪੂਰੀ ਐ ਨਾ ਮਤਲਬ ਬੁਰਾ ਹਾਲ ਹੋ ਗਿਆ। ਰਾਤ ਨੂੰ ਦਸ ਦਸ, ਗਿਆਰਾਂ ਗਿਆਰਾਂ, ਬਾਰਾਂ ਬਾਰਾਂ, ਇੱਕ ਇੱਕ ਵੱਜ ਜਾਂਦਾ ਵੀਡੀਓ ਐਡਿਟ ਕਰਨ। ਸਵੇਰ ਨੂੰ ਪੰਜ ਵਜੇ ਦੀ ਕਿਹੜਾ ਕੀ, ਮੈਂ ਨੌ ਵਜੇ ਤੋਂ ਪਹਿਲਾਂ ਉੱਠਦਾ ਨਹੀਂ ਹੁੰਦਾ।
ਹੂੰ
ਪੂਰੇ ਕੰਮ ਤੇ ਟਾਈਮ ਤੇ ਜਾਂ ਜਾਣਾ ਤੇ ਫੇਰ ਜਾਂ ਉੱਠਣਾ ਤੇ ਫੇਰ ਤਿਆਰ ਹੋਣਾ, ਬਸ ਚੱਲ ਜਾਣਾ। ਹੁਣ ਪੰਜ ਵਜੇ ਉੱਠ ਜਾਂਦਾ, ਛੇ ਵਜੇ ਵੀਡੀਓ ਪਾਉਣੀ ਹੁੰਦੀ, ਫਿਰ ਕਈ ਵੇਲੇ ਰਾਤ ਨੂੰ ਨਹੀਂ ਐਡਿਟ ਹੁੰਦੀ, ਤਾਂ ਕਰਕੇ ਸਾਰਾ ਹੁਣ ਮਿੱਤਰੋ ਚਲੋ ਗਾਂਹ ਅਗਲੀਆਂ ਆਉਣ ਵਾਲੀਆਂ ਵੀਡੀਓ 'ਚ ਹੋਰ ਆਪਾਂ ਘੈਂਟ ਘੈਂਟ ਵੀਡੀਓ ਲੈ ਕੇ ਆਵਾਂਗੇ।
ਸਮੇ
ਸਬਸਕ੍ਰਾਈਬ ਵਾਲਾ ਬਟਨ ਨੱਪ ਕੇ ਰੱਖਿਆ ਕਰੋ। ਤੇ ਮਿੱਤਰੋ, ਹੁਣ ਆਪਾਂ ਬਣਾ ਲਈਏ ਡੌਗ ਦੀ ਵੀਡੀਓ, ਉਹ ਆਪਾਂ ਸੇਲ ਕਰਨੀ ਆ।
ਚਾਹ ਰੋੜ ਜਾਣੀ, ਚਾਹ ਰੋੜ।
ਜਿਹੜੇ ਭਰਾ ਨੂੰ ਚਾਹੀਦੀ ਹੋਈ ਤੇ ਦੱਸ ਦਿਓ। ਚਾਹ ਸੱਚੀ ਰੁੜ ਚੱਲੀ ਸੀਗੀ, ਬਚਾਅ ਹੋ ਗਿਆ ਕੰਮ। ਤੇ ਮਿੱਤਰੋ, ਮਿਲਦੇ ਹੁਣ ਤੁਹਾਨੂੰ ਬ੍ਰੇਕ ਤੋਂ ਬਾਅਦ। ਰੋਜ਼ਾ ਮੈਂ ਖੋਲਦਾ।
ਖੋਲ ਖੋਲ।
ਆਟੋਮੈਟਿਕ ਆਟੋਮੈਟਿਕ ਲੋਕ ਲਾਇਆ ਆਟੋਮੈਟਿਕ।
ਚਾਹ ਪਈ ਆ ਵਿੱਚ ਉਹਦੇ, ਗਰਮੀ ਕੀਤੀ, ਪੀਣੀ ਤੇ ਪੀ ਲਈ।
ਸਵਿਫਟ ਦਾ ਇਦੋਂ ਨਜ਼ਾਰਾ ਹੈ ਨਾ, ਸਵਿਫਟ ਦਾ ਇਦੋਂ ਮੈਂ ਲਵਾਨ ਬਣ ਸੋਚ ਨੱਪੋ। ਏ ਮਿੱਤਰੋ, ਚਲੋ ਵੀ।
ਰਵੀ
ਰਵੀ ਕਿਹੜਾ?
ਰਵੀ
ਇੰਨੇ ਕੀ ਸ਼ੀਸ਼ੇ ਕਰਾਏ ਮਿੱਤਰੋ ਕਾਲੇ, ਤੇ ਮਿੱਤਰੋ ਮਾੜਾ ਮਾੜਾ ਹਨੇਰਾ ਰਹਿਣ ਲੱਗ ਹੁਣ ਮਿਲੇ ਨਹੀਂ ਆ।
ਵੀ ਆਪਾਂ ਨੂੰ ਮਿਲਿਆ ਨੀ ਦੀ ਚਾਚਾ ਟਾਇਰ ਪੁੱਛਦੇ ਆ, ਮਰੂਤੀ ਆਈ ਹੋਈ ਹੈ ਕਿਤੇ।
ਤੇ ਹੁਣ ਮਰੂਤੀ ਦੇ ਟਾਇਰ ਪੁੱਛਦੇ ਆ।
ਨਾਲੇ ਆਪਣਾ ਚਾਚੇ ਹੁਣੀ ਗਏ ਹੋਏ ਆ ਨਕੋਦਰੋਂ, ਕਹਿੰਦੇ ਆਉਂਦਿਆਂ ਵੀ ਲੈ ਆਉਂਦੇ ਆ, ਰਹਿਣ ਦੋ ਤੁਸੀਂ ਲੈਣ ਨੂੰ। ਫੇਰ ਲੈਣੇ ਆ ਤਾਂ ਅਸੀਂ ਟਾਇਰ ਲੱਗੇ ਆ ਦੇਖਣ ਗੱਡੀ ਦੇ, ਦੇਖਦੇ ਆ ਬਾਕੀ ਮਿਲ ਗਏ ਠੀਕ ਆ, ਨਹੀਂ ਤੇ ਫਿਰ ਲੁਧਿਆਣੇ ਤੇ ਜਾਣਾ ਹੀ ਆ ਕਿਸੇ ਦਿਨ, ਫਿਰ ਉੱਥੋਂ ਲੈ ਹੀ ਆਉਣੇ ਆ।
ਜੇ ਤੇ ਮਿਲ ਗਏ ਫੇਰ ਤਾਂ ਅੱਜ ਆਪਾਂ। ਹਾਂ, ਚਲਾ ਜਾਓ ਮਿੱਤਰੋ, ਆਪਾਂ ਟਾਇਰ ਪੁੱਛਣ ਗਏ ਸੀਗੇ ਤੇ ਬੰਦੇ ਅੱਗੇ ਆਕੜੀ ਬਹੁਤ ਕਰਦੇ ਆ, ਮਾੜੇ ਚੱਲ ਜਾਂਦੇ ਆ ਤਾਂ ਨਹੀਂ ਸ਼ਾਹ।
ਵੇਖੋ ਬਿਲਕੁਲ ਬਿਲਕੁਲ।
ਤੇ ਉਹ ਸੜੇ ਜਿਹੇ ਟਾਇਰ ਆ ਕਿੰਨੇ ਦੇ?
ਅੱਠ ਹਜ਼ਾਰ ਦੀ ਨਾਲ ਆ ਵੀ ਟਾਇਰ ਲੈ ਗਏ।
ਦਸ। ਆ ਵੀ ਟਾਇਰ ਨਾਲ ਲੈ ਗਏ, ਦਸ।
ਲੈ ਸਾਨੂੰ ਹਲਕੇ ਕੁੱਤੇ ਨੇ ਵੱਢਿਆ ਭਲਾ, ਅਸੀਂ ਨਵੇਂ ਟਾਇਰ ਦੇ ਦੇ ਭੈਣ ਚੋਦ ਤੇਰੇ ਕੋਲ ਪੁਰਾਣੀ ਅੱਠ ਹਜ਼ਾਰ ਦਿੱਤੀ ਹੈ।
ਹਾਂ, ਇਹਦੇ ਕਿਹੜਾ ਟਾਇਰ ਇੰਨੇ ਮ- ਘੱਟੋ ਘੱਟ ਨਹੀਂ ਵੀਹ ਪੱਚੀ, ਵੱਧ ਤੋਂ ਵੱਧ ਤੀਹ ਪਰਸੈਂਟ ਘਸੇ ਆ ਇਹਦੇ ਟਾਇਰ, ਬਾਕੀ ਸਾਰੇ ਓਰੀਜਨਲ ਹੀ ਆ, ਮਤਲਬ ਨਵੇਂ ਹੀ ਪਵਾਏ ਸੀਗੇ। ਤੇ ਕੋਈ ਚੱਕਰ ਨਹੀਂ ਮਿੱਤਰੋ, ਲੁਧਿਆਣੇ ਆਪਣਾ ਸੌਦਾ ਸਹੀ ਹੋਣਾ ਵਾ ਇੱਥੇ।
ਉਹ ਤੈਨੂੰ ਤਾਂ ਕਿਹਾ ਲੁਧਿਆਣੇ ਚੱਲਦੇ ਆ, ਨਾਲੇ ਘੁੰਮ ਫਿਰ ਆਵਾਂਗੇ ਯਾਰ।
ਹਾਂ।
ਲੁਧਿਆਣੇ ਜਾਵਾਂਗੇ ਭਾਈ ਵਾਲੀ ਗੱਡੀ ਲੈ ਕੇ, ਇਦਾਂ ਆਪਾਂ ਉੱਥੋਂ ਹੀ ਚੱਕ ਲਿਆਵਾਂਗੇ।
ਹੋਰ ਉਹਨੇ ਬਦਲਨੇ ਵੀ ਆ, ਭੇਜ ਨੇ ਵੀ ਬਦਲਨੇ ਆ।
ਚੌਦਾਂ ਨੰਬਰ ਚੱਕ ਕੇ ਲਿਆਵਾਂਗੇ ਨਾਲੇ ਮਾੜੀ ਜੀ। ਆਹੋ, ਜਾਂ ਗੁਰਭੇਜ ਭਾਈ ਕਹਿੰਦਾ ਮੈਂ ਬਦਲਨੇ ਆ ਟਾਇਰ, ਉਹਦਾ ਟਾਇਰ ਉਹਦੇ ਵੀ ਨਵੇਂ ਆ, ਲੋਈ ਵੀਲ ਕਹਿੰਦਾ ਚੇਂਜ ਕਰਨੇ ਆ। ਸ਼ਾਇਦ ਜੇ ਆਪਣਾ ਉਹ ਉਹ ਸਹੀ ਸਿਸਟਮ ਰਿਹਾ ਆਪਾਂ ਉਹੀ ਪਾ ਲਾਂਗੇ।
ਹਾਂ,
ਬਾਕੀ ਮਿੱਤਰੋ ਇੱਥੇ ਤਾਂ ਹੈ ਨਹੀਂ ਕੋਈ ਫਾਇਦਾ ਟਾਇਰ ਟੂਰ ਲੈਣ ਦਾ, ਜਾਂ ਜਲੰਧਰ ਜਾਂ ਲੁਧਿਆਣੇ। ਇੱਥੇ ਤਾਂ ਐਵੇਂ ਛਿੱਲ ਲਾਉਣ ਨੂੰ ਸਾਰੇ ਬੈਠੇ ਆ ਕਿ ਨਹੀਂ ਸ਼ਾਹ? ਤੇਰਾ ਟਾਇਰ ਵੀ ਤੁਹਾਨੂੰ ਦਿਖਾ ਦਨੇ ਕਿਹੜੇ ਟਾਇਰ ਆ, ਦਿਖਾਉਣਾ ਰੋ ਜਾ।
ਹਲੇ ਤਾਂ ਬਹੁਤ ਦੂਰ ਆ।
ਉਹ ਇੱਥੇ ਖੜੀ ਆ ਜਿਹੜੀ ਜਿੰਨ, ਇਹ ਆ ਜਿਹੜੀ ਆ ਜਿਹੜੇ ਟਾਇਰ ਆ, ਟਾਇਰ ਤਾਂ ਭੈਣ ਨੂੰ ਘਸੇ ਪਏ ਆ।
ਆਵੇ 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 ਖੜੀ ਆਵੇ। ਸਾਰਾ ਟਾਇਰ ਤਾਂ ਘਸੇ ਹੋਏ ਆ ਇਹਦੇ ਤੇ। ਉਹ ਵੇ, ਉਹ ਮਗਰਲੇ ਤਾਂ ਗੰਜੇ ਹੀ ਹੋਏ ਹੋਏ ਆ।
ਐਵੇਂ ਸੌ ਸੌਦਾ ਆਪਾਂ ਨੂੰ ਫਾਇਦੇ 'ਚ ਨਹੀਂ ਰਹਿਣਾ, ਮਹਿੰਗਾ ਪੈ ਜਾਣਾ ਹੈਗਾ।
ਮਹਿੰਗਾ ਪੈ ਜਾਣਾ ਸੀਗਾ। ਨਾਲੇ ਇਹ ਪਾ ਵੀ ਦੇ ਪੈਣੇ ਤੇ ਨਾਲੇ ਪੈ ਜੋ ਉਹਨੇ ਅੱਠ ਹਜ਼ਾਰ ਰੁਪਈਆ।
ਹਾਂ ਨਾ ਇਹ ਆਪਣਾ ਸੌਦਾ ਨਹੀਂ ਉਹ ਫਿੱਟ ਪੈਣਾ, ਇਸ ਕਰਕੇ ਆਪਾਂ ਬਿਹਤਰ ਲੁਧਿਆਣੇ ਚੱਲ ਜਾਈਏ।
ਹਾਂ,
ਤੇ ਮਿੱਤਰੋ ਚੱਲੇ ਹੁਣ ਆਪਾਂ ਖੂਹ ਤੇ, ਤੇ ਮਿਲਦੇ ਆ ਤੁਹਾਨੂੰ ਜਾ ਕੇ। ਤੇ ਲੋ ਗਾਇਸ, ਉਧਰੋਂ ਆਪਾਂ ਘਰੋਂ ਹੁੰਦੇ ਹੁੰਦੇ ਆ ਗਏ ਸ਼ਾਹ ਦੀ ਪੈਲੀ ਵਾਲੇ ਗੇੜਾ ਮਾਰਨ। ਸ਼ਾਹ ਹੁਣਾਂ ਨੇ ਬੀਜਣਾ ਸਟਾਲਾ ਤੇ ਪਰ ਕੰਮ ਸੂਤ ਨਹੀਂ ਆਉਂਦੇ ਹਨਾ ਸ਼ਾਹ ਜੀ?
ਨਹੀਂ, ਸਟਾਲੇ ਦਾ ਤਾਂ ਆ ਜਾਣਾ।
ਸਟਾਲੇ ਦਾ ਆਇਆ ਨਾ ਵਾ ਤੇ ਸੂਤ ਕਿਹੜੀ ਗੱਲ ਦਾ ਨਹੀਂ ਆਉਂਦੇ, ਸੋਚੀ ਕਿਹੜੀ ਪਏ ਆ,
ਹੂੰ ਸੂਤ ਦੂ- ਦੂਜੀ ਫਸਲ ਦਾ ਨਹੀਂ ਆਉਣ ਦਿਆ ਨਾ।
ਕਿਹੜੀ ਦਾ ਦੂਜੀ ਦਾ?
ਆੜਾ ਇੱਥੇ ਮੈਂ ਬੀਜਣਾ ਜਿਹੜਾ ਇਹ ਥੋੜਾ ਗਿੱਲਾ ਤੋਂ
ਹੂੰ ਤੇ ਹੁਣ ਸਾਦੀ ਤੁਸੀਂ ਇਹ ਕੀ ਕਰੋਗੇ ਇਹਦੇ ਬਾਰੇ?
ਤੇ ਹੁਣ ਇੱਕ ਵਾਰੀ ਦੇਖਦੇ ਆ ਨਾ, ਆੜ ਨੂੰ ਲਾਉਨੇ ਝੁੱਟੀ ਫੇ।
ਉਹ ਫੇਰ ਤੇ ਜਿਹੜੀ ਡੂੰਗੀ ਜਿਹੀ ਹੱਲ ਹੁੰਦੀ ਆ ਨਾ, ਨਹੀਂ ਗਲਤ ਨਹੀਂ ਲੈਣਾ, ਤੈ ਤੋੜ ਉਹ ਫੇਰ ਦੇ ਲਿਆ ਕੇ ਕਰੀ ਸਾਰੇ ਫੋਰ ਬਾਈ ਫੋਰ ਟਰੈਕਟਰ ਨਾਲ।
ਤੈ ਤੋੜ ਤੈ ਤੋੜ ਦੇਖਦੇ।
ਦੇਖੀ ਸਤਾਰ ਪਾਣੀ ਲੱਭਣਾ ਹੀ ਨਹੀਂ ਆ। ਆ ਮਿੱਤਰੋ ਇਦਾਂ ਹੀ ਬਣਾ ਗਏ ਪੂਰਾ ਕਿਆਰਾ, ਉਹ ਵੱਟ ਤੁਹਾਡੇ ਭਰਾ ਨੇ ਸਾਰੀ ਸਾਫ਼ ਕੀਤੀ ਆ ਜਿਹੜੀ।
ਉਹ ਜਿਹੜੀ ਤੂੰ ਵੱਟ ਸਾਫ ਕੀਤੀ ਆ, ਦੇਖ ਲੈ ਉੱਥੇ ਵੀ ਉਹ ਵੇਲਾ ਸਿਮ ਗਿਆ ਹੀ ਪਾਣੀ।
ਆਹੋ ਪਹਿਲਾਂ ਉਦੋਂ ਤਾਂ ਸੁੱਕਾ ਸੀ ਹਨਾ, ਪਾਣੀ ਆਉਂਦਾ ਏ ਬਹੁਤ ਕੁੜੀ ਆ, ਸਾਰੇ ਪਿੰਡ ਦਾ ਪਾਣੀ ਤੇ ਇੱਥੇ ਆਉਂਦਾ ਛੱਪੜ 'ਚ, ਉਹ ਪਰੇ ਛੱਪੜ ਆ।
ਆਹੋ, ਆਹ ਦੇ।
ਆਰੇ ਬਾਬਾ ਆਰੇ ਪਾਣੀ ਆਉਂਦਾ ਵਾ ਜਦੋਂ ਜਾਰੀ ਭਰ ਜਾਂਦੀ ਹਨਾ, ਆਹ ਲੀਕ ਹੁੰਦੀ ਆ।
ਹੂੰ ਆਹ ਨਿੱਕੀ ਨਿੱਕੀਆਂ ਨੇ ਆਹ ਨਿੱਕੀਆਂ ਨਿੱਕੀਆਂ ਖੁੱਡਾਂ ਨਾ ਜਿਹੜੀਆਂ, ਇਹਨਾਂ ਚੋਂ ਪਾਣੀ ਆਉਂਦਾ ਭੈਣ।
ਹਾਂ ਬਾਕੀ ਘਾਹ ਦੀਆਂ ਜੜ੍ਹਾਂ ਜੁੜਾਂ ਦੇ ਵਿੱਚੋਂ ਦੀ ਆਉਂਦਾ ਨਾ ਪਾਣੀ, ਉਹਦੇ ਉੱਤੇ ਗੁੱਠ ਕਿੱਥੋਂ ਸੁੱਕਣੀ ਆ, ਉੱਥੇ ਪਾਣੀ ਖੜਾ ਹੋ ਗਿਆ ਵਾ। ਇਸ ਤਾਰ ਮਿਹਨਤ ਕਰਨੀ ਪੈਣੀ ਤੈਨੂੰ, ਅੰਦਰੋਂ ਵੀ ਘਾਹ ਆ ਛਾਂਗ ਛੂੰਗ ਕੇ ਨਾ ਸਾਰਾ, ਜਾਂ ਸੀਵਰੇਜ ਪਵਾ ਦੇ ਇੱਥੋਂ ਇੰਨਾ ਕੁ ਲਾਉਣ ਚੱਕ ਕੇ ਇੱਕ
ਹੂੰ ਫਿਰ ਲਾਉਣ ਇੱਥੇ ਲਾ ਦਈਏ ਫਿਰ ਭੈਣ ਚੋਦ ਇੱਥੇ ਕੋ ਹੋਣਾ ਕਿ ਨਹੀਂ ਹੋਣਾ ਤੇ ਲਾਉਣ ਦਾ ਕਰਜ਼ਾ ਜਿਹਾ ਲੈ ਲਈਏ।
ਹੈ।
ਨਹੀਂ ਨਹੀਂ, ਸਕੀਮ ਆਈ ਆ ਆਪਣੇ ਦਿਮਾਗ 'ਚ ਹੋਰ ਇੱਕ।
ਹਾਂ ਦੱਸ
ਜਦੋਂ ਹੁਣ ਪਤਾ ਕਰਨਾ ਆਪਾਂ ਕੀ ਆ, ਇਹਦੇ ਨਾਲ ਆਕਾਸ਼ ਆ ਕੇ ਇਹਦੇ ਨਾਲ ਤੋੜੀ ਆੜ ਪਾ ਦੇਣੀ ਏਦਾਂ।
ਕੀ ਕਰਨਾ? ਹਾਂ
ਆੜ ਪਾ ਕੇ ਇੱਥੋਂ ਸਿੱਧੀ ਲੈਣੀ ਉਹ ਛੱਪੜ ਨੂੰ।
ਅੱਛਾ
ਠੀਕ ਆ, ਜਿਹੜਾ ਪਾਣੀ ਆਇਆ ਕਰੂਗਾ ਸਿੱਧਾ ਹੀ ਛੱਪੜ 'ਚ ਜਾਵੇ ਭੈਣ ਚੋ, ਦੂਜਾ ਬੰਨਾ ਸੁੱਕਾ ਰਹਿ ਜਾਵੇ।
ਅੱਛਾ, ਇਹ 'ਚ ਛੱਪੜ ਚ ਪਾ ਦੇਣੀ ਆ।
ਹਾਂ, ਛੱਪੜ 'ਚ ਪਾ ਦੇਣੀ ਆਪਾਂ ਨਾਲ ਨਾਲ।
ਸੋ ਵਾਓ, ਵੈਰੀ ਨਲਾਇਕ ਆਈਡੀਆ।
ਇਹਨੇ ਮੇਰੀ ਤਸੱਲੀ ਕਰਾਉਣੀ ਆ, ਹੁਣ ਪਤਾ ਨਾਲ ਆੜ ਊੜ ਪਾਉਣੀ ਪੈਣੀ ਨਾ।
ਮੇਰੀ ਗੱਲ ਸੁਣ ਫਿਰ, ਬਾਂਡੀ ਤੇ ਲੱਗਾ ਹੁਣ ਆਪਾਂ ਵੀ ਆਈਏ ਪੈਂਟਾਂ ਲਾ ਕੇ, ਫਿਰ ਲੈ ਤਿੰਨਾਂ ਜਣਿਆਂ ਨੂੰ ਇੰਨੇ ਨਾਲ ਥਾਂ ਹੋਣਾ ਆ ਤੇ ਘਾਹ ਜਿਹਾ ਵਾਢੀ ਦਈਏ ਫਿਰ ਭੈਣ।
ਹਾਂ ਹਾਂ हम्म तो गाइस आपको मैं पहले ਹੌਲੀ ਹੌਲੀ से बता दिया कि ये ਮੈਂ ਨਾਲ ਹੋਤਾ तो ਫਾਇਦਾ ਬੰਦੇ ਦਾ ਚੱਕ ਲੈਂਦਾ ਮਿੰਟੋ ਮਿੰਟ ਹੀ ਦੇ ਲਾ ਨਾਲ ਹੀ ਹਨਾ।
ਲੈ ਹੀ ਲੈਂਦਾ
ਐਨੇ ਨਾ ਥਾਂ ਕਿਨੇ ਕਿਨਾ ਆਉਣਾ ਥਾਂ ਆਹੋ ਉਥੋਂ ਲੈ ਗਿਆ ਇੰਨਾ ਦੇ ਲਾ ਉਧਰ ਜਾ ਕੇ ਕੁੜੀ ਵੇ ਆੜ ਕਿਹੜਾ।
ਉਹ ਇੰਨੇ ਨਾਲ ਥਾਂ ਹੋਣਾ। ਉਹ ਨਹੀਂ, ਉਧਰ ਨੂੰ ਕੀ ਲੈਣ ਜਾਣਾ?
ਹਾਂ
ਘਾਹ ਆ ਛਾਂਗਣਾ ਆਪਾਂ, ਘਾਹ ਛਾਂਗ ਦੇਣਾ ਵਾ, ਹਵਾ ਫਿਰਦੀ ਰਹਿਣੀ ਆ ਤੇ ਉਥੋਂ ਆਪਾਂ ਟੱਪ ਟੱਪ ਨਾਲ ਆੜਦਾ ਰੱਖ ਦੇਣਾ ਵਾ, ਮੁੜ ਕੇ ਆਉਣ ਨੂੰ ਰੱਖ ਕੇ ਬਸ ਠੀਕ ਆ।
ਹੂੰ ਹੂੰ ਚਾਰ ਪੰਜ ਸਿਆਣੇ ਤੇਰੇ ਵਰਗੇ ਹੋਰ ਹੋਣ ਹਨਾ, ਫੇਸ ਤਾਂ ਲੈ ਲੀਆਂ ਕੰਬਾਈਨਾਂ।
ਸਾਦਾ ਕੰਪੈਨਾ ਛੱਡ, ਫਿਰ ਆਪਾਂ ਟਿੱਪਰ ਵੀ ਲਵਾਂਗੇ ਇਦਾਂ ਕੀ ਹੋਊ।
ਆਹ
ਆਹ ਤੇ ਟਮਾਟੇ ਦੇ ਕਿੰਨੇ ਬੀਜੇ ਆ ਮੈਂ, ਟਮਾਟਰ ਦੀ ਖੇਤੀ ਆਪਣੀ ਬਹੁਤ ਆ,
ਸਹੀ ਗੱਲ ਆ। ਇਹ ਆਇਆ ਨਾ ਪਿੰਡੋਂ ਪਾਣੀ ਰੋੜ ਕੇ ਜਿਹੜੇ ਟਮਾਟੇ ਆਂਦੇ ਆ, ਇਹ ਉਹ ਟਮਾਟੇ ਉੱਗੇ ਆ।
ਖੇਤੀ ਟਮਾਟਿਆਂ ਦੀ ਆ।
ਖੇਤੀ ਟਮਾਟਿਆਂ ਦੀ ਹੋ ਗਈ ਆ।
ਆ ਬਾਬੇ ਦਾ ਵੀ ਇਹਨਾਂ ਦਾ ਬੰਦਾ ਮੈਂ ਵੜ ਦੇਣਾ ਵੇਖੀ ਆ, ਪੈਲੀ ਵਧਾ ਲੈਣੀ ਆਪਾਂ,
ਹਾਂਜੀ ਸਹੀ ਗੱਲ ਆ। ਇੰਨਾ ਵੜਦੀ ਕਿ ਇੰਨਾ ਕੁ ਰਹਿਣ ਦੀ ਬਸ, ਇੱਕ ਪੈਰ ਜਿੰਨਾ ਬੰਨਾ ਬਸ ਇੰਨਾ ਕੁ।
ਇੰਨਾ ਵੜ ਦੇਣਾ। ਨਹੀਂ ਆਪਾਂ ਨੂੰ ਵੀ
ਚੱਲੀਏ ਯਾਰ, ਗਰਮੀ ਲੱਗਣ ਲੱਗ ਪਈ। ਸ਼ਾਹ ਦੇ ਦੇ ਪਹਿਲਾਂ ਲਾਈਟ ਦੇਖ ਆਈਏ, ਫਿਰ ਬਾਅਦ ਚ ਕਰ ਦਾਂਗੇ, ਲਾ ਦਾਂਗੇ ਵੀਹ ਪੱਚੀ ਮਿੰਟ ਜਿਹੜੇ ਲਾਉਣੇ ਆ।
ਲੈ ਲੈਟ ਦੇ ਲੈਟ ਦੇ ਹੁੰਨੇ ਆ ਤੇ ਕਈਆਂ ਲਿਆਉਂਦੇ ਆ, ਬਾਂਡੀ ਵੀ ਲਿਆਉਂਦੇ ਆ।
ਹੂੰ
ਫੇ ਬਾਂਡੀ ਕੰਮ ਤੇ ਨਹੀਂ ਗਿਆ ਅੱਜ?
ਨਹੀਂ ਕੋਈ ਨਾ ਕਰ ਦਾਂਗੇ ਯਾਰ, ਚੱਲ ਤੋਰ ਮੋਟਰਸਾਈਕਲ।
ਕਿਉਂ?
ਤੇ ਮੈਂ ਮਿੱਤਰੋ ਇੱਧਰ ਅੰਦਰੋਂ ਕੱਪੜੇ ਕੁੱਪੜੇ ਲਾ ਕੇ ਆਇਆ, ਸ਼ਾਹ ਮੈਂ ਤੋਂ ਪਹਿਲਾਂ ਆ ਗਿਆ ਹੈਗਾ। ਤੇ ਇੱਕ ਆਹ ਅੱਡੇ ਪਾਣੀ ਚੱਲਦਾ, ਇੱਕ ਆਹ ਅੱਡੇ ਪਾਣੀ ਚੱਲਦਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਏਡੀ ਦੂਰ ਕੀ ਬੈਠਾ ਕਿਤੋਂ ਜਾ ਕੇ। ਹਾਂ ਉਹ ਪਰਲੀ ਆੜ ਹੈ ਨਾ, ਉਹ 'ਚ ਪਾਣੀ ਵੀ ਨਹੀਂ ਛੱਡਿਆ ਹੈਗਾ। ਉਹਦੇ ਨੱਕੇ ਨੁੱਕੇ ਪੱਧਰੇ ਕਰਕੇ ਤਾਂ ਉਹ ਜਾ ਕੇ ਪਰੇ ਬੈਠਾ ਹੋਇਆ। ਦੇਖੋ ਨਾ, ਆਹ ਤੇ ਬੈਠਾ ਪਿਆ। ਕੀ ਬਾਣੀ ਨੂੰ ਕੀ ਚੱਕਰ ਕੀ ਹੋਇਆ ਹੋਊਗਾ?
ਮਾਲ ਪਿੱਛੋਂ ਹੀ ਤੇਜ਼ ਆਉਂਦਾ ਵਾ।
ਆਹ ਦੱਸ, ਐਵੇਂ ਬੰਦਾ ਪੁੱਛੇ ਉਧਰ ਤਾਂ ਪਾਣੀ ਵੀ ਨਹੀਂ ਜਾਣਾਗਾ।
ਇਹਦਾ ਕੋਈ ਕਸੂਰ ਨਹੀਂਗਾ।
ਨੱਕਾ ਮੋੜ ਕੇ ਬੈਠਾ ਦੱਸ ਵੀ ਬੰਦਾ ਪੁੱਛੇ ਆੜ ਊੜ ਜੀ ਪਾਣੀ ਦੇ ਲੈ, ਇੱਧਰ ਤਾਂ ਨਾਕੂ ਭਰ ਚਲਾ ਇੱਕ। ਜਾ ਯਾਰ ਬੰਦਿਆਂ ਦਾ ਕੋਈ ਹਾਲ ਨਹੀਂ।
ਇਹਦੇ ਵਾਲ ਕਰਾਉਣੇ ਪੈਣੇ ਆ, ਟੋਪੀ ਲਈ ਸਿਰ ਤੇ ਇਹਨੇ।
ਹਾਂ ਚੱਲ ਪਹਿਲਾਂ ਵੱਡੇ ਉਹਦੀ ਟਿੰਡ ਕਢਾ ਕੇ ਲਿਆਈਏ, ਟਿੰਡ ਕਢਾ ਕੇ ਲਿਆਈਏ ਇਹਦੀ।
ਚੱਲ ਉਹਦਾ ਵੱਡੇ ਨਹੀਂ ਕਰਨ ਤੇ ਟਿੰਡ ਕਢਾ ਕੇ ਲਿਆਏ ਆ।
ਪਤਾ ਨੀ, ਸਹੀ ਗੱਲ ਹੈ। ਇੱਕ ਆਹ ਅੱਡੇ ਪਾਣੀ ਚੱਲਦਾ, ਇੱਕ ਇੱਧਰ ਮੇਰੇ ਵਾਲੀ, ਉਧਰ ਪਤਾ ਨਹੀਂ ਕਾਹਨੂੰ ਬੈਠਾ ਜਾ ਕੇ ਦੱਸ।
ਉਹ ਵੇਖਦਾ ਵੇਖਦਾ ਨਾ ਵੀ ਆਹ ਵਾਲੇ ਪਾਣੀ ਆਊਗਾ।
ਚੱਲ ਕੋਈ ਨਾ ਬੈਠਾ ਰਹਿਣ ਦੇ, ਆਪੇ ਆ ਜਾਊਗਾ ਘੰਟੇ ਕੁ ਬਾਅਦ। ਮਿੱਤਰੋ ਲਾਈਟ ਹੋ ਗਈ ਸੀ ਅੱਜ ਟਾਈਮ ਨਾਲ ਬੰਦ, ਤਾਂ ਆਪਾਂ ਗਏ ਸੀ ਘਰੇ। ਹੋਰ ਗੱਲਾਂ ਨਹੀਂ ਗੱਲਾਂ, ਕੰਮ ਯੈਂਗੋ ਲੱਗਣ ਡਿਆ ਪੂਰਾ ਘੈਂਟ ਲੱਗਦੀ। ਮਾੜਾ ਜਿਹਾ ਸ਼ੀਸ਼ਾ ਬਲੈਕ ਕਰਤਾ ਨਾ, ਘੈਂਟ ਲੱਗਦੀ ਪੂਰੀ। ਤੇ ਥੋੜੇ ਦਿਨਾਂ ਤੱਕ ਜਦੋਂ ਆਪਾਂ ਨੂੰ ਟਾਇਰ ਇਹਦੇ ਮਿਲ ਗਏ ਹਨਾ, ਤੇ ਜਿਹੜੇ ਇਹਦੇ ਉਹ ਹੁੰਦੇ ਆ ਰਿਮ ਜੇ, ਉਹ ਆਪਾਂ ਕਰਾਉਣੇ ਆ, ਮਤਲਬ ਜਾਂ ਤੋਤਾ ਜਿਹਾ ਕਲਰ ਦੇ ਨਹੀਂ ਜਨਤਾ ਨੇ ਕੀਤੇ ਹੁੰਦੇ, ਉੱਧਰ ਆਪਾਂ ਕਰਦੇ ਆ। ਵੱਖਰੀ ਕੋਈ ਆਈਟਮ ਪੇਸ਼ ਕਰਾਂਗੇ ਜਲਦੀ ਤੋਂ ਜਲਦੀ। ਤੇ ਮਾਰ ਕੇ ਉਹਨਾਂ ਮੈਂ ਸਬਜ਼ੀਆਂ ਲੱਗੇ ਤਾਂ ਤੁਹਾਨੂੰ ਪਤਾ ਤਿੰਨ ਚਾਰ ਦਿਨ ਹੋ ਗਏ ਤੱਕ ਨਿਕਲ ਆਉਂਦੀਆਂ ਹੋਣੀਆਂ। ਦੇਖਦੇ ਆ ਨਿਕਲ ਗਏ ਜਾਂ ਬੀ ਬੂ ਗਲ ਗੁਲ ਕੇ, ਦੇਖ ਕੇ ਆਉਂਦੇ ਆ। ਚੱਲਦਾ ਫਿਰ ਮੈਂ, ਪਹਿਲਾਂ ਕਰੇ ਚਾਰਜ ਰੱਖ ਦਈਏ। ਥੋੜੇ ਥੋੜੇ ਥੋੜਾ ਜਿਹਾ ਥੋੜਾ ਜਿਹਾ ਰੀਣਕ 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 ਲਓ ਵੀ ਮਿੱਤਰੋ, ਜਿਹੜੀ ਆਪਾਂ ਸਬਜ਼ੀ ਬੀਜੀ, ਇਹ ਮੂਲੀਆਂ ਤੇ ਨਿਕਲ ਆਈਆਂ ਵਾ ਨਾ, ਓਕੇ ਰਿਪੋਰਟ। ਤੇ ਉਧਰ ਆ ਮਾੜੇ ਮਾੜੇ ਆਲੂ ਵੀ ਨਿਕਲ ਆਏ ਆ ਜਿਹੜੇ ਪੁੰਗਰ ਗਏ ਆ ਵੇਲਾਂ। ਤੇ ਦੇਖਦੇ ਆ ਅੱਗੇ ਜਿਹੜੇ ਆਪਾਂ ਬੀਜੇ ਸੀ। ਆ ਇੱਧਰ ਗਾਜਰਾਂ ਲਾਈਆਂ ਇੱਥੇ। ਆਰੇ ਗਾਜਰਾਂ ਵੀ ਨਿੱਕੇ ਨਿੱਕੇ ਨਿਕਲ ਆਏ ਆ ਬੂਟੇ ਜੇ। ਹੂੰ, ਗਾਜਰਾਂ ਹੀ ਆ। ਹਾਂ, ਨਿਕਲ ਆਏ ਆ ਵੀ ਪੁੰਗਰ ਗਏ ਆ। ਇਹ ਮਤਲਬ ਸਾਰੇ ਉਹ ਉਧਰ ਜਿੱਥੋਂ ਤੱਕ ਵੱਟ ਦੇਖਦੀ ਉੱਥੋਂ ਤੱਕ ਸਾਰੀਆਂ ਆਪਾਂ ਬੀਜਤੀਆਂ ਸਬਜ਼ੀਆਂ। ਇਹ ਰੰਗ ਬਰੰਗੀਆਂ ਸ਼ਿਮਲਾ ਮਿਰਚਾਂ ਕਰ ਕੋਹ ਤਿੰਨ ਚਾਰ ਅੱਠ ਨੌ ਵੈਰਾਈਟੀਆਂ ਬੀਜੀਆਂ ਵਾ। ਦੇਖਦੇ ਆ ਬਾਕੀ ਕਿਹੜੀ ਕਿਹੜੀ ਨਿਕਲਦੀ ਆ। ਤੇ ਹੁਣ ਮਿੱਤਰੋ ਥੋੜਾ ਜਿਹਾ ਆਪਾਂ ਨੂੰ ਕੰਮ, ਤਾਂ ਆਪਾਂ ਚੱਲਦੇ ਆਂ ਸ਼ਹਿਰ। ਦੱਸਦੇ ਤੁਹਾਨੂੰ ਮਤਲਬ ਕਿਹੜਾ ਕੰਮ ਸ਼ਹਿਰ ਜਾ ਕੇ ਆਪਾਂ ਕਰਨਾ ਵਾ। ਤੇ ਕੰਮ ਪੂਰਾ ਹੋਇਆ ਵਾ ਯੈਂਗੋ। ਇੱਥੇ ਦੇਖਦੇ ਹਾਂ ਕੀ ਬੀਜਿਆ ਸੀ, ਉੱਗਿਆ ਕਿ ਨਹੀਂ। ਮੈਂ ਕਹਿੰਦਾ ਫਿਰ ਪਾਣੀ ਲਾ ਦਿਆਂਗੇ ਇੱਕ ਵਾਰੀ। ਹੂੰ, ਇਹ ਪਾਲਕ ਆ, ਪਾਲਕ ਨਹੀਂ ਹਲੇ ਨਿਕਲੀ। ਤੇ ਚਲੋ ਮਿੱਤਰੋ, ਬਾਕੀ ਸਭ ਠੀਕ ਹੀ ਹੋਣਾ ਤੇ ਚੱਲਦੇ ਆ ਹੁਣ ਘਰ ਵੱਲ ਨੂੰ। ਮਾੜੀ ਜਿਹੀ ਪੱਟੀ ਜਿਹੀ ਕਰਦੀ, ਘਰ ਸੋਹਣਾ ਲੱਗਣ ਲੱਗ ਪਿਆ ਆਪਣਾ। ਚਲੋ ਵੀ ਚੱਲਦੇ ਆ ਘਰੇ। ਇੱਧਰੋਂ ਆਪਾਂ ਘਰੋਂ ਹੁੰਦੇ ਹੋਏ ਇੱਧਰ ਆ ਗਏ ਸੀਗੇ। ਇਹ ਮੈਨੂੰ ਗੱਡੀ ਸਿਖਾਉਣ ਤੇ ਦੇਖੋ ਗੱਡੀ ਕਿੱਦਾਂ ਚਲਾਉਂਦਾ। ਸਹੀ ਚਲਾਈ। ਅੱਛਾ, ਅੱਗੇ ਟੋਆ ਵਾ, ਦੇਖ ਹੁਣ ਕਿੱਦਾਂ ਕਰਨੀ ਆ ਤੂੰ। ਗੇਅਰ ਵੀ ਛੋਟਾ ਕਰਨਾ, ਗੇਅਰ ਵੀ ਛੋਟਾ ਕਰਨਾ ਵਾ।
ਗੇਅਰ ਕਰਤਾ। ਜਾਣ ਦੇ। ਪਾ ਗੇਰਾਂ ਨੂੰ ਚੱਲ।
ਸਹੀ ਆ। ਹਾਂ, ਕਲੱਚ ਨੱਪ ਏ ਹੇ ਹੇ ਇਹਦੇ ਮੜੀ। ਤੇ ਮਿੱਤਰੋ ਆ ਗਏ ਹੈਗੇ ਪਿੰਡ ਦੀ ਵਹੀਂ ਤੇ, ਤੇ ਬਣਾ ਲਈਏ ਹੁਣ ਵੀਡੀਓ, ਰੀਲ ਬਣਾ ਲਈਏ ਇੱਕ ਦੋ, ਤੇ ਮਿਲਦੇ ਤੁਹਾਨੂੰ ਹੁਣ ਰੋਕ ਕੇ ਮਾੜਾ ਜਿਹਾ। ਦੇਖੀ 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 ਧਿਆਨ ਨਾਲ। ਨਾਲ ਆਟੋ ਤੇ ਨਾਲ ਇਧਰ ਆਪਣਾ ਯਾਨ ਅਰਪੀ ਤੇ ਵਾਲੇ ਕੰਬੇ ਜਾਂਦੇ, ਮੂੰਹ ਕਾਹਤੋਂ ਘੁੱਟੀ ਜਾਂਦੇ ਆ ਵਾ ਹੈ। ਏ
ਧਿਆਨ ਨਾਲ ਓਏ।
ਇੰਨਾ ਸਟੀਅਰਿੰਗ ਨਹੀਂ ਘੁਮਾਈਦਾ ਹੁੰਦਾ ਅੱਛਾ ਕਦੇ ਵੀ।
ਸਾਰੇ ਨਾਲ ਟਰੈਕਟਰ ਨਹੀਂ ਮਾਰ ਹਲਾਉਂਦੇ ਸਟੀਅਰਿੰਗ ਜਿਹੜਾ ਤੂੰ ਹਲਾਈ ਆਂਦਿਆ।
ਬਣਾਈਏ ਤੇ ਇੱਕ ਕਿੱਕ ਓਏ।
ਸਟਾਰ ਇਹ ਇੱਥੇ ਪਤਾ ਕਿੱਦਾਂ ਬੰਨੀ ਆ
ਰੇਸ ਦੇ ਮੜੀ
ਚੱਲ ਜਾਂਦੇ ਬਈ ਤੇ ਰੋਕ ਲਾ
ਮੋਟਰਸਾਈਕਲ ਤੇ।
ਹੈ, ਰੇਸ ਦੇ ਮੜੀ ਜੀ। ਓਏ ਉਹ ਵਾਲੀ ਨਹੀਂ।
ਗੱਡੀ, ਰੋਕ ਲਾ ਇੱਥੇ ਸਾਈਡ ਤੇ ਲਾ ਲਾ ਤੇ ਬਣਾ ਲਓ ਜਿਹੜੀ ਬਣਾਉਣੀ ਆ ਵੀਡੀਓ।
ਨਾ ਦੇਖ,
ਸਟਾਰ ਲੈ ਕੇ ਆਉਣਾ ਕੋ ਖਾਣ ਪੀਣ ਨੂੰ ਹਨਾ।
ਬ੍ਰੇਕ ਲਾ ਲਾ ਓਏ, ਹੌਲੀ ਹੌਲੀ ਹੌਲੀ।
ਬਸ ਰੋਕ ਦੇ ਰੋਕ ਦੇ ਰੋਕ ਦੇ।
ਆ ਲੋ, ਬਣਾ ਲਓ। ਮੈਂ ਤਾਂ ਰੀਲ ਬਣਾਉਣੀ ਨੀ ਗੀ।
ਤੂੰ ਉਹ ਮੇਰੀ ਬਣਾ ਕੇ ਦੇ।
ਆ ਬਣਾਉਂਦਾ ਦਿਲ।
ਚਲੋ ਮੇਰੀ ਵੀ ਬਣਾ ਦਿਓ ਇੱਕ ਅੱਧੀ ਰੀਲ।
ਹੁਣ ਮੈਨੂੰ ਪਤਾ।
ਤੇ ਮਿੱਤਰੋ ਰੀਲ ਬਣਾ ਲਈਏ ਇੱਕ ਦੋ ਤੇ ਮਿਲਦੇ ਤੁਹਾਨੂੰ ਬ੍ਰੇਕ ਤੋਂ ਬਾਅਦ। ਤੇ ਵਹੀਂ ਇਹ ਹੋਈ ਆ ਜਿਹੜੀ ਉਹ ਪੱਥਰ ਤੱਕ ਚੜਿਆ ਪਿਆ ਪਾਣੀ, ਹੁਣ ਬਿਲਕੁਲ ਪਾਣੀ ਐ। ਓਏ ਕਿੱਡੇ ਕਿੱਡੇ ਰੁੱਖ ਆਏ ਪਏ ਉਹ ਤੈਰ ਕੇ।
ਹਾਂਜੀ।
ਉਹ ਰੁੱਖ ਦੇਖੋ ਕਿੱਡੇ ਕਿੱਡੇ ਆਏ ਪਏ ਤਿਆਰ ਕੇ, ਹਨਾ?
ਓਏ ਹੋਏ, ਮੈਨੂੰ ਚੱਕਰ ਆਈ ਆ।
ਲੰਘ ਸਕਦਾ ਬੰਦਾ ਉਦਾਂ ਤੁਰ ਕੇ ਵਿੱਚੋਂ ਦੀ। ਉਹ ਅਰਪਿਤ, ਮੇਰੀ ਗੱਲ ਸੁਣ, ਬੁੱਧਾ ਵਾ ਵੇ ਰਾਣੀ ਸੁੰਦਰਾ ਘੈਂਟ ਲੱਗਦੀ ਇਹਨੂੰ, ਟਾਇਰ ਟੂਰ ਪੈ ਗਿਆ ਨਾ ਤੇ ਗੱਲਬਾਤ ਜੈਸ ਹੋ ਜਾਣੀ ਆ। ਹੋਰ ਅੰਕਲ ਜੀ, ਕੀ ਹਾਲ ਚਾਲ ਜੀ?
ਕੀ ਕਰੀ ਜਾਂਦੇ ਹੋ?
ਬਸ ਏਦਾਂ ਵੀਡੀਓ ਵੀਡੀਓ ਬਣਾਉਣ ਆਏ ਸੀਗੇ ਮੁੰਡੇ। ਲਓ ਵੀ ਮਿੱਤਰੋ, ਕਰਤੀ ਨਾ ਬੰਦ ਗੱਡੀ। ਚੋਬਰਾਂ ਨੂੰ ਚਲਾਉਣੀ ਆਉਂਦੀ ਨਹੀਂ ਆ ਤੇ ਫੜ ਲੈਂਦੇ ਆ। ਇਹਦਾ ਵੀਰੇ ਸਿਸਟਮ ਹੈਗਾ ਕੁਝ ਹੋਰ।
ਸਹੀ ਗੱਲ ਆ।
ਤੇ ਆਪਣਾ ਮਿੱਤਰੋ ਫੋਨ ਹੋ ਗਿਆ ਸੁੱਚ ਆਫ, ਤੇ ਹੋਰ ਫੋਨ 'ਚ ਮੈਂ ਰਿਕਾਰਡ ਕਰਨ ਦਾ। ਨਹੀਂ ਨਹੀਂ ਚੱਲਦਾ ਹਲੇ ਆਉਣਾ ਓਏ ਬਾਬੇ।
ਹੁਣ ਹੁਣ ਤੇ ਲੋ ਵੀ ਮਿੱਤਰੋ,
ਇਹ ਮਤਲਬ ਚੱਲਦੇ ਆ ਬਾਬੇ, ਜਦੋਂ ਆਪਣੇ ਕੋਲ ਪੈਸਾ ਆ ਗਿਆ ਨਾ ਖੁੱਲਾ, ਮਰੂਤੀ ਦੀ ਇੱਦੀ ਯੈਸ ਕਰਾਉਣੀ ਹੈ ਨਾ ਪੂਰੀ ਗੱਲਬਾਤ ਵੀ ਭੈਣ ਲੋਕੀ ਖੜਖੜ ਦੇਖਣਗੇ ਕਿ ਇਹਨੇ ਤਿਆਰ ਕਰਾਈ ਆ। ਪਰ ਹੱਲੇ ਕੁਛ ਨਹੀਂ ਆ, ਐਵੇਂ ਆਪਾਂ ਫੁੰਗਰੀ ਮਾਰੀਏ। ਜਦੋਂ ਆਪਣੇ ਕੋਲ ਪੈਸਾ ਆ ਗਿਆ ਵਧੀਆ।
ਓਏ ਇਹਨੂੰ ਕਹਾ ਯਾਰ ਮਾੜਾ ਜਿਹਾ ਕਰ ਸਟਾਰਟ।
ਇਹ ਇਦਾਂ ਨਹੀਂ ਹੁੰਦੀ ਹੁੰਦੀ ਬੁੱਗੋ, ਤੈਨੂੰ ਦੱਸਿਆ, ਇਹ ਹੱਥ ਪਛਾਣ ਜਾਂਦੀ ਨਾ।
ਸਾਲਿਓ ਤੁਹਾਨੂੰ ਕਰਨੀ ਨਹੀਂ ਆਉਂਦੀ।
ਆਟੋ ਸਲਫ ਨਾ ਮਾਰੀ, ਬੈਟਰੀ ਡਾਊਨ ਹੋ ਜਾਣੀ ਆ।
ਪਈ ਕਰੀ ਯਾਰ ਸਟਾਰਟ ਇਹਨੂੰ ਮਾੜਾ ਜਿਹਾ।
ਕਰਦਾ ਜਾਣ ਕਰਦਾ।
ਸਟਾਰਟ ਕਰੀ ਫਿਰ ਚਲਾਣੀ ਆ ਯਾਰ।
ਉਹ ਬੁੱਗੋ ਤੇ ਕੋ ਨਹੀਂ ਚੱਲਣੀ ਗੀ,
ਚਲਾਣੀ ਸ਼ੁਭੂ ਚਲਾਉਣੀ ਤੁਹਾਨੂੰ ਆਉਂਦੀ।
ਤੇ ਕੋ ਨਹੀਂ ਚੱਲਣੀ ਹੱਲੇ, ਦਾ ਥੋੜੀ ਸਰਵਿਸ ਹੋਣ ਵਾਲੀ ਆ।
ਹੁਣ ਫਿਰ ਸਟਾਰਟ ਨਹੀਂ ਹੋਣੀ?
ਨਹੀਂ ਸਟਾਪ ਕੀਤੀ ਵੀ ਬੰਦ ਆ ਪੂਰੇ ਰੋਡ 'ਚ।
ਰਹਿਣ ਫੋਨ। ਲੋ ਵੀ ਮਿੱਤਰੋ, ਇਹ ਹੋ ਵਾਰ ਔਰ ਫਿਰ ਵੀ
ਉਹ ਨਹੀਂ ਮੋੜਨ ਲੱਗਾ ਸੀਗਾ।
ਜਾਣ ਦਾ ਯਾਰ, ਇਦਾਂ ਨਹੀਂ ਹੁੰਦੀ ਹੁੰਦੀ ਸਟਾਰਟ,
ਕਾਰੀ ਤੇ ਤਾਣਾ ਹਰੀ ਪਈ ਨੇ ਫਿਊਜ਼ ਦਾ ਕੰਮ। ਮਾਰ ਮਾਰ ਸਲਫਾਂ।
ਸਿੱਧੀ ਡਾਇਰੈਕਟ ਕਰਨੀ ਪੈਣੀ। ਸਲਫਾਣੀ ਨਹੀਂ ਮਾਰੀ ਜਾਂਦੀ, ਬੰਦ ਹੋ ਗਈ ਨਾ, ਇੱਕ ਦੋ ਵਾਰੀ ਨਹੀਂ ਹੋਈ। ਇਦਾਂ ਸਲਫ ਮਾਰ ਦੇ ਉਹ ਨਾ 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 ਨਹੀਂ ਸਿੱਧਾ।
ਮੜਾ ਕਰ ਲਈਏ ਵਲੋਗ ਬੰਦ।
ਮਿੱਤਰੋ, ਹੁਣ ਸ਼ਾਮ ਹੋ ਗਈ ਆ ਤੇ ਵੀਡੀਓ ਰੀਲਾਂ ਰੂਲਾਂ ਆਪਾਂ ਬਣਾ ਲਈਆਂ, ਇੰਸਟਾ ਤੇ ਜਾ ਕੇ ਦੇਖ ਲਿਓ। ਤੇ ਇੰਸਟਾ ਤੇ ਵੀ ਆਪਣੀ ਸੇਮ ਆਈਡੀ ਹੈ, Harry dhudi vlog। ਮਿੱਤਰੋ, ਅੱਜ ਦਾ ਜੇ ਵਲੌਗ ਵਧੀਆ ਲੱਗਾ ਤਾਂ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ। ਮਿਲਦੇ ਆ ਕੱਲ ਨੂੰ ਨੈਕਸਟ ਵਲੌਗ ਵਿੱਚ। ਚੱਲੇ ਹੁਣ ਯਾਰ ਘਰੇ।